ਲਓ ਜੀ, ਪਹੁੰਚ ਗਏ ਭਾਈ। ਉਦਣ ਰਹਿ ਗਿਆ ਤਾਂ ਸਾਡਾ ਉਰੇ ਹਾਜ਼ਰੀ ਲਵਾਉਣਾ। ਉਦਣ ਸੋਮਵਾਰ ਨੂੰ ਆਏ ਤੇ ਜੀ ਅਸੀਂ,
ਦਸ ਵਜੇ ਤੋਂ ਅੱਠ ਵਜੇ ਤੱਕ ਖੁੱਲ੍ਹਾ ਹੈ।
ਮੰਡੇ ਨੂੰ ਹੁੰਦਾ ਬੰਦ ਜੀ। ਤੇ ਅੱਜ ਹੁਣ ਦੁਬਾਰਾ ਆਏ ਆ ਭਾਈ। ਉਰੇ ਸਾਡੇ ਵਿਊਅਰਸ ਵੀ ਆ, ਉਹਨਾਂ ਨੂੰ ਉਹਨਾਂ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਤੇ ਜਦੋਂ ਆਏ ਸਾਨੂੰ ਦੱਸਿਓ ਜ਼ਰੂਰ। ਉਹਨਾਂ ਨੂੰ ਵੀ ਅਸੀਂ ਫੋਨ ਕੀਤਾ ਵੈਸੇ, ਉਹ ਹੰਸਾਲੀ ਸਾਹਿਬ ਤੋਂ ਆ ਰਹੇ ਆ, ਉਹ ਵੀ ਸ਼ਾਇਦ ਆਉਣ ਉਰੇ ਜੇ ਟਾਈਮ ਨਾਲ ਆ ਗਏ ਜੀ ਉਹ। ਹਾਂ, ਮਿਲਦੇ ਆ ਜੀ ਫਿਰ ਉਹਨਾਂ ਨੂੰ ਵੀ। ਤੇ ਲਓ ਜੀ, ਉਰੇ ਹੋ ਗਈ ਐਂਟਰੀ ਅੰਦਰ। ਉਰੇ ਵੈਸੇ ਸਾਨੂੰ ਟਾਈਮ ਥੋੜ੍ਹਾ ਹੀ ਮਿਲਣਾ ਕਿਉਂਕਿ ਹਨੇਰਾ ਹੋਣ ਵਾਲਾ ਜਲਦੀ। ਹਨੇਰੇ ਤੋਂ ਪਹਿਲਾਂ ਪਹਿਲਾਂ ਸਾਨੂੰ ਬਲੌਗ ਪੂਰਾ ਕਰਨਾ ਪੈਣਾ। ਲਾਈਟ ਅੱਜ ਹੈ ਨਹੀਂ ਕੋਲ, ਅਗਰ ਲਾਈਟ ਕੋਲ ਹੁੰਦੀ ਫਿਰ ਕੋਈ ਦਿੱਕਤ ਨਹੀਂ ਤੀ ਹੈਗੀ। ਫਿਰ ਹਨੇਰੇ 'ਚ ਤੁਹਾਨੂੰ ਪਤਾ ਹੁਣ ਬਲੌਗ ਬਣਨਾ ਨਹੀਂ ਹੈ, ਤਾਂ ਕਰਕੇ ਹੁਣ ਨਵਾਂ ਨਵਾਂ ਘੁੰਮਣਾ ਪੈਣਾ ਪਹਿਲਾਂ। ਚਲੋ ਦਿਖਾਉਂਦੇ ਆ ਜੀ ਤੁਹਾਨੂੰ ਇਤਿਹਾਸ ਉਰੇ ਦਾ, ਹੈ ਨਾ, ਨਾਲੇ ਕਰਾਉਂਦੇ ਆ ਗੱਲਾਂ ਬਾਤਾਂ ਸਾਰੀ ਫੈਮਿਲੀ ਨਾਲ। ਹਾਂਜੀ, ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਭਾਈ ਸੁੱਖੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮੈਡਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਬਾਬਾ ਬੰਦਾ ਸਿੰਘ ਬਹਾਦਰ ਦੀ ਚਰਨ ਛੂਹ ਧਰਤੀ ਦੇ ਉੱਪਰ, ਚੱਪਰ ਚ।
ਹੂੰ ਚੱਪਰ ਚਿੜੀ।
ਇਤਿਹਾਸ ਤੁਹਾਨੂੰ ਦੇਖ ਕੇ ਦੱਸ ਰਹੀ ਹਾਂ ਜੀ ਮੈਂ, ਜਿੰਨਾ ਕੁ ਮੈਨੂੰ ਪਤਾ। ਮੈਨੂੰ ਆਏ ਵੀ ਕੋਈ ਗਲਤ ਨਾ ਬੋਲ ਹੋ ਜਾਵੇ, ਹਨਾ।
ਹੂੰ
ਬੰਦਾ ਸਿੰਘ ਬਹਾਦਰ ਉਹ ਸੀਗੇ ਜੀ ਜਿਹਦੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਬੰਦਾ ਬਣਿਆ, ਹਨਾ।
ਹੂੰ ਹੂੰ
ਬੰਦੇ ਤੋਂ ਬਹਾਦਰ, ਬਹਾਦਰ ਤੋਂ ਸਿੰਘ ਬਣੇ, ਮਤਲਬ ਬੰਦਾ ਸਿੰਘ ਬਹਾਦਰ ਬਣੇ।
ਹੂੰ ਹੂੰ
ਤੇ ਦੂਸਰੀ ਗੱਲ ਐ ਆ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੱਤਾ ਸੀਗਾ ਇਹਨਾਂ ਨੇ।
ਹੂੰ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੀ।
ਤੇ ਅੱਜ ਵੀ ਅੱਜ ਵੀ ਏਦਾਂ ਹੁੰਦਾ, ਖੂਨ ਖੌਲਦਾ ਜਦ ਇਹਨਾਂ ਦੀ ਅਸੀਂ ਮੂਵੀਜ਼ ਵਗੈਰਾ ਦੇਖਦੇ ਆ, ਇਹਨਾਂ ਬਾਰੇ ਕਿਤਾਬਾਂ ਦੇ ਵਿੱਚ ਪੜ੍ਹਦੇ ਆ।
ਬਿਲਕੁਲ। ਹੂੰ
ਜਿਹੜਾ ਬੰਦਾ ਇੰਟਰਸਟ ਰੱਖੂਗਾ, ਇਤਿਹਾਸ ਨੂੰ ਜਾਣੂਗਾ, ਉਹਦਾ ਆਟੋਮੈਟਿਕਲੀ ਖੂਨ ਖੋਲੂਗਾ।
ਬਿਲਕੁਲ। ਹਾਂ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਰਕੇ ਸੋ ਪਹੁੰਚੇ ਹੋਏ ਆ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ। ਸੋ ਇਹੋ ਜਿਹੇ ਲਾਲਾਂ ਨੂੰ, ਇਹੋ ਜਿਹੀਆਂ ਲਾਲੀਆਂ ਨੂੰ ਜ਼ਰੂਰ ਇੱਥੇ ਭਾਈ ਦਿਖਾਇਓ, ਘੁਮਾਇਓ, ਮਾੜਾ ਮੋਟਾ ਪਤਾ ਲੱਗੂਗਾ।
ਹੂੰ ਹੂੰ
ਠੀਕ ਹੈ, ਮਨਵੀਰ ਖਾਤਰ ਅਸੀਂ ਕੁੜੀ ਪਸੰਦ ਕਰ ਲਈ, ਬਸ ਹੁਣ ਥੋੜੇ ਟਾਈਮ ਤੱਕ ਇਹਦਾ ਵਿਆਹ ਕਰ ਦੇਣਾ, ਬਸ ਹੁਣ ਦੀਦੀ ਟੈਨਸ਼ਨ ਫ੍ਰੀ ਕਰ ਦੂਗੀ।
ਹਾਂ। ਮਿਲੋ ਜੀ ਇੱਧਰ ਪ੍ਰਾਹੁਣਾ ਸਾਹਿਬ ਨੂੰ।
ਅਕਾਲ ਜੀ ਸਾਰਿਆਂ ਨੂੰ।
ਹੋਰ ਜੀ ਜੀ ਠੀਕ ਠਾਕ ਹੈ ਜੀ?
ਬਸ ਠੀਕ ਠਾਕ ਜੀ, ਵਧੀਆ।
ਚਲੋ ਫਿਰ ਦਿਖਾਈਏ ਹੁਣ ਇਤਿਹਾਸ ਸਾਡੇ ਵਿਊਅਰਸ ਨੂੰ ਵੀ ਸਾਰਾ, ਹਨਾ, ਘੁਮਾ ਫਿਰਾ ਕੇ।
ਹੂੰ
ਬਾਈ ਜਗ੍ਹਾ ਬਹੁਤ ਜ਼ਿਆਦਾ ਸ਼ਾਨਦਾਰ ਬਣਾਈ ਹੋਈ ਹੈ ਜੀ ਇਹ।
ਬਹੁਤ ਤੁਹਾਨੂੰ ਦਿਖ ਰਹੇ ਆ ਤੁਸੀਂ, ਬਹੁਤ ਲੋਕ ਘੁੰਮਣ ਆ ਰਹੇ ਆ ਉਰੇ। ਵਧੀਆ ਗੱਲ ਆ, ਬੱਚਿਆਂ ਨੂੰ ਬੱਚਿਆਂ ਨੂੰ
ਕਾਤੇ ਨਹੀਂ ਆਹ ਕਾਤੇ ਨਹੀਂ ਚੱਲਦੀ, ਦੱਸ ਚਲਾ ਦਿੰਦੇ ਜੇ।
ਪਾਰਕ
ਦਿਖਾਉਣਾ ਵੀ ਚਾਹੀਦਾ ਆਪਣਾ ਇਤਿਹਾਸ ਹੈ ਨਾ, ਜੋ ਵੀ ਆ ਇਤਿਹਾਸ ਪਤਾ ਹੋਣਾ ਚਾਹੀਦਾ ਆਪਣੇ ਬੱਚਿਆਂ ਨੂੰ।
Don't worry, ਆਪਾਂ ਜਾਵਾਂਗੇ, ਪਰ ਬਸ ਚੁੱਪ ਕਰ ਜਾ, ਕਿਸੇ ਨੂੰ ਦੱਸਣਾ ਨਹੀਂ ਕੁਛ।
ਕਿੱਥੇ ਕਿੱਥੇ ਜਾਣਾ ਹੈ?
ਅਸੀਂ ਜਾਣਾ ਕਿਤੇ, ਤੁਸੀਂ ਕਹਤੇ ਕਿਸਮਿਸ ਸਾਡੀ ਸੁਣਦੇ ਆ।
ਹਾਂ ਹਾਂ,
ਮੈਂ ਤੈਨੂੰ ਵੀਰੇ ਕਹੀ ਜਾਂਦੀ ਆ ਪੁੱਤ ਨੂੰ।
ਭਾਣਜਾ ਤੇਰਾ ਉਲਝੀ ਪਈ ਆ ਇਹ।
ਉਲਝੀ ਵੀ ਹੈ, ਮੈਨੂੰ ਉਲਝੀ ਪਈ ਆ। ਇਹਨੂੰ ਦੇਖ ਕੇ ਮੈਨੂੰ ਐਂਦਾ ਹਾਏ ਮੇਰਾ ਵੀਰ।
ਲਓ ਜੀ ਬਾਈ, ਜਗ੍ਹਾ ਬਹੁਤ ਸ਼ਾਨਦਾਰ ਬਣਾਈ ਹੋਈ ਹੈ ਜੀ। ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੂਰਤ ਤਸਵੀਰ, ਕਿਆ ਬਾਤ ਹੈ। ਕਾਫੀ ਵੱਡੀ ਹੈ ਵੈਸੇ ਤਸਵੀਰ, ਆ ਛੇ ਸੱਤ ਸੱਤ ਫੁੱਟ ਦੀ ਹੋਣੀ, ਅੱਠ ਫੁੱਟ ਦੀ। ਪੂਰੇ ਦੂਰ ਤੋਂ ਛੋਟੀ ਲੱਗ ਰਹੀ ਆ। ਇਹ ਬਹੁਤ ਵਧੀਆ ਇਤਿਹਾਸ ਪੇਸ਼ ਕਰਿਆ ਬਾਜੀ ਇਹ।
ਪਹਿਲਾਂ ਪਤਾ ਕਿਆ ਕਹਿੰਦੇ, ਕਹਿੰਦੇ ਇੱਧਰ ਲਾਈਟਾਂ ਬਲ ਜਾਣੀਆਂ, ਥੋੜਾ ਜਿਹਾ ਹਨੇਰਾ ਹੋ ਜਾਊਗਾ ਨਾ, ਉੱਧਰ ਲਾਈਟਾਂ ਬਲ ਜਾਣੀਆਂ, ਵੀ ਉੱਧਰ ਨਹੀਂ ਕੁਛ ਵੀ ਬਲਣਾ, ਉੱਧਰ ਚੱਲਦੇ ਆ।
ਹੂੰ ਹੂੰ ਹਾਂ, ਜਿਹੜਾ ਇਦਾਂ ਨਾ ਹਨੇਰੇ ਤੋਂ ਪਹਿਲਾਂ ਪਹਿਲਾਂ ਜਿਹੜੀ ਚੀਜ਼ ਜਿੱਥੇ ਲਾਈਟਿੰਗ ਨਹੀਂ ਹੈਗੀ, ਉਹ ਚੀਜ਼ ਆਪਾਂ ਦਿਖਾ ਦਈਏ।
ਕਿਉਂਕਿ ਅਸੀਂ ਆਪਾਂ ਲਾਈਟ ਵੀ ਨਹੀਂ ਨਾ ਲੈ ਕੇ ਆਏ ਵੇ।
ਹਾਂ, ਮੈਂ ਉਹ ਪਹਿਲਾਂ ਬੋਲ ਚੁੱਕਿਆ ਇਹਦੇ 'ਚ ਵੀਡੀਓ 'ਚ ਵੀ ਸਾਡੀ ਲਾਈਟ ਭਾਈ ਘਰਾਂ ਹੈ।
ਮੇਰੀ ਜੇ ਅੰਬ ਹੁੰਦੀ ਉਹਨੇ ਗਾਹ ਪਾ ਦੇਣਾ ਤਾਂ
ਹਾਂ, ਅੰਬ ਗਈ ਹੋਈ ਆ ਭਾਈ ਪਹਾੜਾਂ ਨੂੰ।
ਆ ਜੂਗੀ ਚੱਲ। ਬਹੁਤ ਜ਼ਿਆਦਾ ਘਰ ਦੀ ਮੰਮੀ ਨੂੰ ਉਹ ਉਹ ਕੋਲ ਜਾਣਾ, ਸੁੱਖੂ ਕੋਲ ਜਾਣਾ, ਉਹ ਕਹੀ ਜਾਂਦੀ ਆ।
ਹੂੰ ਨਹੀਂ, ਉਹ ਸਫਾਈ ਸਫੂਈ ਬਹੁਤ ਵਧੀਆ ਹੈ ਨਾ,
ਹੂੰ
ਬਹੁਤ ਸ਼ਾਨਦਾਰ। ਇਹ ਤਾਂ
ਮੈਂ ਡੇਲੀ ਦਾ ਆਉਣਾ ਜਾਣਾ ਹੋਵੇ, ਡੇਲੀ
ਡੇਲੀ ਉਹ ਦੀਦੀ ਆਉਂਦੇ ਲੋਕ ਹਨਾ।
ਡੇਲੀ ਆਉਂਦੇ ਆ।
ਹੂੰ
ਬਸ ਸਿਰਫ ਉਹੀ ਬੰਦ ਹੁੰਦਾ ਜਿਹੜਾ ਉਦੋਂ ਆਪਾਂ ਆਏ ਤੇ।
ਉਹ ਅੰਦਰ ਲਿਫਟ ਲੱਗੀ ਵੀ, ਉੱਪਰ ਵੀ ਹੈਗਾ ਕੁਛ।
ਉੱਪਰ ਤੇ ਬਸ ਇੱਕਣੇ ਹੇਠੋਂ ਦੇਖਣੇ ਨੂੰ।
ਅੱਛਾ, ਦੇਖਣ ਨੂੰ ਆ ਉੱਪਰ, ਮਤਲਬ ਜਾਣ ਦਿੰਦੇ ਆ।
ਹਾਂ, ਉੱਪਰ ਦਾ ਚੱਕਰ ਆਉਂਦੇ ਨਹੀਂ।
ਭਾਰਤ ਦਾ ਸਭ ਨਾਲੋਂ ਉੱਚਾ ਬੁਰਜ ਆ
ਹਾਂ,
ਹੂੰ ਬਾਈ, ਕਾਫੀ ਬੜਾ, ਸਹੀ ਗੱਲ ਆ।
ਇਹਦੀ ਉਚਾਈ ਨਾ ਛੇ ਫੁੱਟ ਪਹਿਲੀ ਮੰਜ਼ਿਲ ਨਹੀਂ, ਸਤਾਹਠ ਫੁੱਟ ਪਹਿਲੀ ਮੰਜ਼ਿਲ, ਦੂਜੀ ਇੱਕ ਸੌ ਸਤਾਰਾਂ, ਤੀਸਰੀ ਦੋ ਸੌ ਵੀਹ ਫੁੱਟ।
ਹੂੰ ਹਾਂ,
ਤੇ
ਉਹ ਉੱਥੇ ਲਿਖਿਆ ਹੋਇਆ ਦਿਖਾ ਦਾਂ।
ਅੱਛਾ ਉਹ ਲਿਖਿਆ ਵਾ ਇਹ, ਠੀਕ ਆ ਠੀਕ ਆ, ਇਤਿਹਾਸ। ਮੈਂ ਵੀ ਕਹਾਂ ਜੈਸ ਮੈਨੂੰ ਇੰਨੀ ਨੌਲੇਜ।
ਦਸ
ਲਓ ਜੀ, ਆਹ ਲਿਖਿਆ ਹੋਇਆ ਇਤਿਹਾਸ।
ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਪਹਿਲਾ ਖਾਲਸਾ ਰਾਜ ਇੱਥੇ ਸਥਾਪਿਤ ਕੀਤਾ ਸੀ।
ਹੂੰ ਹੂੰ
ਸਰਹੰਦ ਉਹੀ ਜਿਹੜੀ ਫਤਿਹ।
ਬਿਲਕੁਲ ਬਿਲਕੁਲ ਬਾਈ।
ਪਹਿਲੀ ਮੰਜ਼ਿਲ ਉਹਨਾਂ ਦੀ ਸਮਾਣਾ ਸੀਗਾ, ਦੂਸਰੀ ਸੰਢੋਰਾ, ਤੀਸਰੀ ਚੱਪੜ ਚਿੜੀ ਦਾ ਮੈਦਾਨ ਵਿੱਚ ਹੋਈ ਤੀ ਸਰਹੰਦ ਦੀ ਫਤਿਹ।
ਹੂੰ
ਯਾਦ ਦਿਵਾਉ
ਬਿਲਕੁਲ, ਬਹੁਤ ਸ਼ਾਨਦਾਰ ਚੀਜ਼ ਹੈ।
ਬਾਈ, ਮੈਂ ਬਹੁਤ ਕਰਮ ਵਾਲੀ ਆ ਜਿਹੜੀ ਮੈਂ ਇੱਥੇ
ਹੂੰ ਆ ਜਾ ਇੱਧਰ ਇੱਧਰ ਹੁਣ ਜੈਸਮੀਨ, ਪਹਿਲਾਂ ਉੱਧਰ ਦੇਖ ਲਈ।
ਇੱਧਰ ਦੇਖ ਲੈਂਦੇ ਪਹਿਲਾਂ ਨੇਰੇ ਤੇ ਜੈਸਮੀਨ।
ਫੀਲ ਵੀ ਨਹੀਂ ਦਿੰਦੇ ਵੀ ਮੈਂ ਕਰਮ ਵਾਲੀ ਆ।
ਹਾਂ ਹੈਗੀ ਤੂੰ ਕਰਮ ਵਾਲੀ, ਉਹਦਾ ਪਤਾ ਹੀ ਆ ਕਰਮ ਵਾਲੀ ਉਹ ਤੂੰ, ਹੱਦ ਹੋ ਗਈ।
ਤਾਂ ਕਹਿੰਦੇ ਨੇਰੇ ਤੇ ਪਹਿਲਾਂ ਪਹਿਲਾਂ ਕਰਮ ਵਾਲੀ।
ਆ ਜਾ ਤੂੰ, ਲਾਈਟ ਲਾਈਟ ਦੀ ਪ੍ਰੋਬਲਮ ਆ ਜਾਣੀ ਆਪਾਂ ਨੂੰ, ਤਾਂ ਕਰਕੇ
ਜੇ ਕਰਮ ਹੋਰ ਵਧਾਉਣੇ
ਤਾਂ ਹੀ ਤਾਂ ਕਹਿੰਦੇ ਲਾਈਟ ਤੇ ਪਹਿਲਾਂ ਪਹਿਲਾਂ ਘੁੰਮਣਾ ਨਾ ਨੇਰੇ ਤੇ।
ਮੈਨੂੰ ਆਏ ਆ ਵੀ ਪਹਿਲਾਂ ਪਹਿਲਾਂ।
ਸੁਣਦੇ ਨਹੀਂ ਦੀਦੀ ਕਹਿੰਦੇ ਜੇ ਆਪਣੇ ਹੋਰ ਕਰਮ ਵਧਾਉਣੇ ਤਾਂ ਲਾਈਟ ਤੇ ਪਹਿਲਾਂ ਪਹਿਲਾਂ ਫਿਰ।
ਹਾਂ ਸਹੀ ਗੱਲ ਆ, ਨਹੀਂ ਸਹੀ ਗੱਲ ਆ, ਲਾਈਟ ਦਾ ਫਿਰ ਪੰਗਾ ਪੈ ਜਾਣਾ।
ਹੋਰ ਕਿਆ ਫਿਰ।
ਲਓ ਜੀ, ਆਹ ਤਸਵੀਰ ਆ, ਇਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਓ ਆ।
ਨਹੀਂ, ਉਹਨਾਂ ਨਾਲ ਦੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ।
ਉਹਨਾਂ ਦੇ ਨਾਲ ਦੇ ਉਹ ਅੱਗੇ ਬੋਰਡ ਲੱਗਿਆ ਹੋਇਆ।
ਇਹ ਮਤਲਬ ਐਨ ਚਿਹਰਾ ਤਾਂ ਉਹੋ ਜਿਹਾ ਹੀ ਬਣਿਆ ਵਾ।
ਨਹੀਂ ਨਹੀਂ, ਬੋਰਡ ਲੱਗਿਆ ਫਿਰ ਇੱਥੇ।
ਹਾਂ, ਨਹੀਂ, ਉਹਨਾਂ ਦੇ ਨਾਲ ਦੇ ਆਏ।
ਅੱਛਾ ਨਾਲ ਦੇ ਹੀ ਆ, ਠੀਕ।
ਉਹ ਆ ਬਾਬਾ ਬੰਦਾ ਸਿੰਘ ਬਹਾਦਰ ਜੀ।
ਇਹ ਉਹਨਾਂ ਦਾ ਬੋਰਡ।
ਹੂੰ ਆ ਇਹ ਭਾਈ ਫਤਿਹ ਸਿੰਘ ਜੀ ਆ, ਆਹ ਵਾਲੇ ਭਾਈ ਫਤਿਹ ਸਿੰਘ ਜੀ ਆ।
ਹਾਂ,
ਲਓ ਜੀ
ਉਹ ਚਿਹਰਾ ਵੈਸੇ ਉਹੀ ਲੱਗਦਾ ਵੀ ਨਾ।
ਇਹ ਇਤਿਹਾਸ।
ਇਹ ਸਭ ਤੋਂ ਪਹਿਲਾਂ ਨਾ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਮਿਲੇ ਸੀਗੇ ਇਹ, ਹਾਂ ਵੀ ਆਪਾਂ ਸ਼ਹਾਦਤ ਦਾ ਬਦਲਾ ਲੈਂਦੇ ਛੋਟੇ ਸਾਹਿਬਜ਼ਾਦਿਆਂ ਦੇ।
ਹੂੰ ਹੂੰ ਹੂੰ
ਹਾਂ,
ਇਹ ਠੀਕ ਹੈ।
ਤੇ ਆ ਬਾਬਾ ਬੰਦਾ ਸਿੰਘ ਜੀ ਦਾ।
ਇੱਧਰ ਜੀ ਇਤਿਹਾਸ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ।
ਇਹਦੇ ਵਿੱਚ ਵੀ ਉਹੀ ਦੱਸਿਆ ਵਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿੱਤਾ ਉਹਨਾਂ ਨੇ ਸਤਾਰਾਂ ਸੌ ਦਸ ਈਸਵੀ ਦੇ ਵਿੱਚ।
ਹੂੰ ਹੂੰ
ਠੀਕ ਆ, ਫਿਰ ਸਰਕਾਰੀ ਸਿੱਕੇ ਮੋਹਰਾਂ ਵੀ ਜਾਰੀ ਕੀਤੀਆਂ। ਆਪਾਂ ਪੜ੍ਹਦੇ ਹੀ ਆ ਇਹਨਾਂ ਬਾਰੇ।
ਹੂੰ ਚਲੋ ਜੀ ਫਿਰ ਹੁਣ ਅੱਗੇ। ਲਓ ਜੀ ਸਾਡੀ ਸਾਡੀ ਫੈਮਿਲੀ ਭਾਈ ਫੋਟੋਆਂ ਖਿੱਚਦੀ ਹੋਈ, ਖਿੱਚੋ ਖਿੱਚੋ।
ਆਏ ਹਾਏ, ਜੋੜੀ ਪਰ ਫੋਟੋ ਖਿਚਾਉਂਦੀ ਹੋਈ। ਮੇਰੇ ਵਾਲੇ ਨੂੰ ਤਾਂ ਹੈ ਨਹੀਂ, ਉਹਨੂੰ ਤਾਂ ਬਲੌਗ ਪੂਰਾ ਕਰਨ ਦਾ, ਤੁਸੀਂ ਤਾਂ ਖਿੱਚ ਲਓ।
ਉਹ ਬਲੌਗ ਹੁਣ ਕੋਈ ਨਾ, ਬਾਅਦ ਮੈਂ ਫੋਟੋਆਂ ਦਾ ਬਾਅਦ ਮੈਂ ਵੀ ਖਿੱਚ ਹੋ ਜਾਣੀਆਂ ਫਲੈਸ਼ ਨਾਲ, ਪਰ ਫਿਰ ਜਿਹੜਾ ਆ ਕੁਛ ਬਲੌਗ, ਹਾਂ ਜਿਹੜਾ ਆਪਾਂ ਨੇ ਇਤਿਹਾਸ ਆਪਣੇ ਵਿਊਅਰਸ ਨੂੰ ਦਿਖਾਣਾ ਏ, ਫੈਮਿਲੀ ਨੂੰ ਦਿਖਾਣਾ ਏ, ਉਹ ਰਹਿ ਜਾਣਾ ਫਿਰ।
ਹਨੇਰਾ ਨਹੀਂ ਹੋ ਜਾਣਾ ਤਾਂ ਜਿਹੜੀ ਆਪਾਂ ਆਪਣੀ ਫੈਮਿਲੀ ਨੂੰ ਦਿਖਾਉਣੀ ਹੈ।
ਗੱਲ ਤਾਂ ਆਹ ਏ ਬਾਈ। ਜਗ੍ਹਾ ਉੱਦਾਂ ਵੈਸੇ ਬਹੁਤ ਸਫਾਈ ਆ ਜੀ, ਐਨ ਸ਼ਾਨਦਾਰ
ਪੱਥਰ ਵੀ ਕਿੰਨੇ ਸਾਫ਼ ਕਰ ਕਰਕੇ ਦੇਖਾ ਤਾਂ ਜਮਾ ਧੂੜ ਨਹੀਂ ਦੱਸ।
ਜਗ੍ਹਾ ਬਣੀ ਹੋਈ ਹੈ। ਹਾਂ
ਮੈਂ ਕਿਹਾ ਪੱਥਰ ਵੀ ਸਾਫ਼ ਕਰੇ ਵੇ ਜਮਾ ਗੰਦੇ ਨਹੀਂ।
ਇਹ ਸਫਾਈ ਬਹੁਤ ਸਫਾਈ ਬਹੁਤ ਜ਼ਿਆਦਾ ਆਉਂਦੀ ਜੀ।
ਕੁਰਸੀਆਂ ਦੇਖ, ਕੁਰਸੀਆਂ ਦੇਖ ਲੈ, ਹੈ ਸਾਫ ਪਈਆਂ ਨੇ, ਗਰਦ ਨਹੀਂ ਪਈ ਵੀ ਹੁੰਦੀ।
ਹਾਂ ਸਾਫ ਪਈਆਂ, ਬਿਲਕੁਲ ਬਿਲਕੁਲ ਐਨ ਸਫਾਈ ਆ ਪੂਰੀ।
ਉਹ ਇਹਨਾਂ ਨੂੰ ਪਤਾ ਤਾਂ ਫਿਰ ਮੈਂ ਆ,
ਹਾਂ, ਜੈਸਮੀਨ ਨੇ ਪਹੁੰਚਣਾ ਹੋਵੇ।
ਹਾਂ
ਤਾਂ ਹੀ ਤਾਂ ਮੇਰੇ ਨਾਲ ਇੰਨੀ ਸਿਕਿਉਰਿਟੀ ਹੈ ਜੀ।
ਹਾਂ
ਦੇਖ ਲਓ, ਛੋਟੇ ਤੋਂ ਲੈ ਕੇ ਬੜਾ ਤੱਕ ਮੇਰੇ ਨਾਲ ਆ।
ਹਾਂ Z security.
ਜੈਡ ਸਿਕਿਉਰਿਟੀ ਤੈਨੂੰ ਮਿਲੀ ਵੀ ਹੈ।
ਭਾਈ ਅਲੀ ਸਿੰਘ
ਭਾਲੀ।
ਲਓ ਜੀ ਇੱਧਰ ਭਾਈ ਅਲੀ ਸਿੰਘ ਜੀ,
ਜਮ ਨਹੀਂ ਆਵੇਗਾ ਜੀ।
ਇਹ ਉਹਨਾਂ ਦਾ ਬਣਿਆ ਹੋਇਆ ਜੀ ਸਟੈਚੂ।
ਵਜ਼ੀਰ ਖਾਨ ਦਾ ਜਿਹੜਾ, ਉਹਨਾਂ ਦੇ ਇਹ ਨਾ ਫੌਜਦਾਰ ਸੀਗੇ ਭਾਈ ਅਲੀ ਸਿੰਘ।
ਹੂੰ
ਫਿਰ ਇਹਨਾਂ ਨੇ ਨਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪਹੁੰਚੇ ਪੰਜਾਬ 'ਚ, ਇਹਨਾਂ ਨੇ ਆਪਣੀ ਫੌਜਦਾਰੀ ਛੱਡ ਦਿੱਤੀ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਲ ਗਏ।
ਹੂੰ ਹੂੰ
ਫਿਰ ਜਦੋਂ ਸਥਾਪਿਤ ਹੋਇਆ, ਭਾਈ ਬਾਜ ਸਿੰਘ ਦੇ ਨਾਲ ਸਰਹੰਦ ਦਾ ਮੀਤ ਸੂਬੇਦਾਰ ਬਣਾਇਆ ਗਿਆ ਇਹਨਾਂ ਨੂੰ। ਭਾਈ ਬਾਜ ਸਿੰਘ ਵੀ ਸੀਗੇ, ਠੀਕ ਆ।
ਹੂੰ
ਨਾਲੇ ਜੂਨ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਸ਼ਹੀਦ ਕਰ ਦਿੱਤੇ ਗਏ ਜਦੋਂ ਸਾਰੇ ਹੋਏ।
ਹੂੰ
ਇੰਨੀ ਵਧੀਆ ਗੱਲ ਆ। ਨਿਆਣਿਓ, ਤੁਹਾਡੇ ਕੁਛ ਨੀ ਦਿਮਾਗ 'ਚ ਪੈ ਰਿਹਾ।
ਫੋਟੋਆਂ ਪੁੱਤ ਫੇਰ ਖਿੱਚਿਓ, ਪਹਿਲਾਂ ਜਿਹੜੀ ਉਰੇ ਚੀਜ਼ ਪੜ੍ਹਨੇ ਵਾਲੀ ਆ ਉਹ ਸਿੱਖੋ।
ਜੋ ਚੀਜ਼ ਸਿੱਖਣੀ ਆ ਉਹ ਦੇਖੋ,
ਹਾਂ,
ਤੁਹਾਨੂੰ ਫੋਟੋਆਂ ਦੀ ਪਈ ਵੀ ਆ, ਮੈਂ ਫੋਨ ਜਾਂ ਖੋ ਕੇ ਜੇਬ 'ਚ ਪਾ ਲੈਣਾ ਤੁਹਾਡਾ।
ਸਿੱਖੋ, ਦੇਖੋ ਮਾੜੀ ਜੀ ਕਿਆ ਚੀਜ਼ ਆ ਹਨਾ, ਕਾਹਤੇ ਆਏ ਆਪਾਂ ਉਰੇ।
ਇੱਧਰ ਵੀ ਦੇਖੋ ਨਾ, ਉਧਰ ਬਾਅਦ ਚੋਂ ਇਹ ਘੁੰਮ ਕੇ ਆ ਗਈ ਨਾ।
ਲਓ ਜੀ, ਇੱਧਰ
ਅੱਛਾ,
ਭਾਈ ਮਾਲੀ ਸਿੰਘ ਜੀ, ਇਹ ਉਹਨਾਂ ਦਾ ਉਹਨਾਂ ਦੀ ਤਸਵੀਰ।
ਭਾਈ ਮਨੀ ਸਿੰਘ ਸਭ ਆਪ ਮੂਹਰੇ ਹੋ ਹੋ ਕੇ ਪੜ੍ਹ ਕੇ ਦੱਸੋ ਮਾਮੇ ਨੂੰ ਵੀ ਆਏ ਆਏ ਕਰਕੇ ਮਾਮੇ ਆਏ ਗੱਲ ਹੋਈ, ਤੁਹਾਡੇ ਬਰਾਬਰੇ ਫਿਰਦੀ ਮੈਂ।
ਹੂੰ
ਮਾਲੀ ਸਿੰਘ ਜੀ ਕਹਿੰਦੇ ਆ ਇਹਨਾਂ ਨੇ ਵੀ ਫੌਜਦਾਰੀ ਛੱਡ ਕੇ ਸ਼ਾਮਿਲ ਹੋਏ ਉਹਨਾਂ ਨਾਲ। ਇਹ ਇਹ ਜਿਹੜੇ ਭਾਈ ਆਲੀ ਸਿੰਘ ਤੇ ਉਧਰ ਜਿਨ੍ਹਾਂ ਨੇ ਪਹਿਲਾਂ ਛੱਡੇ ਹਨਾ ਫੌਜਦਾਰ ਸੀਗੇ, ਉਹ ਇਹਨਾਂ ਦੇ ਭਾਈ ਆ।
ਹੂੰ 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 ਅੱਛਾ, ਉਹਨਾਂ ਦੇ ਭਰਾ ਏ।
ਫਿਰ ਇਹਨਾਂ ਨੇ ਵੀ ਉਹਨਾਂ ਨਾਲ ਡਟ ਕੇ ਉਹ ਕਰਿਆ।
ਹੂੰ
ਸੈਨਾ ਦੀ ਟੁਕੜੀ ਦਾ ਕਮਾਂਡਰ ਜਿਹੜਾ ਮੇਨ ਬੰਦਾ ਹੁੰਦਾ ਹਨਾ, ਤੁਸੀਂ ਐ ਕਰਨਾ, ਐਂ ਕਰਨਾ, ਉਹ ਕਰਨਾ, ਉਹ ਇਹਨਾਂ ਨੇ ਅਹੁਦਾ ਹਾਸਲ ਕੀਤਾ।
ਹੂੰ ਹੂੰ ਹੂੰ
ਇਹ ਵੀ ਫਿਰ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਆਪਣੀ ਸ਼ਹਾਦਤ ਕਰ ਗਏ।
ਸ਼ਹਾਦਤ ਦੇ ਗਏ, ਸ਼ਹਾਦਤ ਦਾ ਜਾਮ ਪੀਤਾ।
ਭਾਈ ਅਲੀ ਸਿੰਘ ਭਾਈ ਮਾਲੀ ਸਿੰਘ ਦੇ ਭਾਈ ਆ।
ਹੂੰ
ਭਾਈ
ਨਾਮ ਵੀ ਮੈਚ ਮੈਚ ਜੀ ਆ।
ਉਰੇ ਬੋਟ ਬੋਟਿੰਗ ਵੀ ਹੁੰਦੀ ਆ ਹੈ।
ਹਾਂ, ਕਿਹਦੇ ਭਾਈ ਆ? ਇੱਕ ਮਿੰਟ, ਕਿਹਦੇ ਭਾਈ ਆ?
ਅਲੀ ਸਿੰਘ।
ਕਿਹਦਾ ਕੌਣ?
ਮਲੀ ਸਿੰਘ ਦੇ
ਭਾਈ ਅਲੀ ਸਿੰਘ ਮਲੀ ਸਿੰਘ ਦੇ ਕਿਆ?
ਭਾਈ ਹੈ।
ਹਾਂ,
ਹਾਂ, ਇਹ ਸੁੱਖੀ ਨੂੰ ਬਾਈ ਹੈਗੀ ਥੋੜੀ ਨੌਲੇਜ।
ਤੇ ਸ਼ਹਾ ਕਦੋਂ ਸ਼ਹੀਦ ਹੋਏ ਆ?
ਉਹ ਨਾਈਨ।
ਲਓ ਜੀ, ਉਰੇ ਬੋਟਿੰਗ ਵੀ ਵੈਸੇ ਹੁੰਦੀ ਆ, ਮੇਰੇ ਖਿਆਲ ਨਾਲ ਦਿਨਮਾ ਹੁੰਦੀ ਹੋਣੀ ਆ। ਉਹ ਖੜੀਆਂ ਬੋਟਾਂ
ਬੰਦ ਕਰੇ ਹੀ ਉਹਨਾਂ ਨੇ।
ਮੈਂ ਵਿੱਚ ਤੈਰ ਲੈਂਦੀ ਆ, ਮੈਂ ਹੀ ਤੈਰ ਲੈਂਦੀ, ਮੈਨੂੰ ਛੱਡ ਦੋ।
ਬੰਦ ਕਰੀ ਵੀ ਆ।
ਜਾਣਾ ਨਹੀਂ, ਉਹਨਾਂ ਨੇ ਕਿਹਾ ਤਾਂ ਸਪੈਸ਼ਲ ਬਈ ਪਾਣੀ ਦੀ ਲੋੜ ਨਹੀਂ ਜਾਣਾ।
ਹਾਂ,
ਇੱਕ ਇੱਧਰ ਵੀ ਹੈ ਨਾ, ਉਹ ਫੋਟੋ ਰਹਿ ਗਈ।
ਇੱਕ ਹੋਰ ਰਹਿ ਗਿਆ ਸਰ, ਉਹਨਾਂ ਨੂੰ ਪੜਨ ਦੇ ਕੀ ਨਾ ਕੀ ਨਾ ਹੁੰਦਾ ਜੀ?
ਇੱਕ ਉੱਧਰ।
ਭਾਈ ਬਾਜ ਸਿੰਘ ਜੀ,
ਲਓ ਜੀ, ਇੱਧਰ ਆ ਗਿਆ ਜੀ ਭਾਈ ਬਾਜ ਸਿੰਘ ਦਾ ਇਤਿਹਾਸ।
ਮੀਰਪੁਰ ਪੱਟੀ ਦੇ ਵਾਸੀ।
ਲਓ ਜੀ।
ਸਿੱਖ ਰਾਜ ਸਮੇਂ ਬਾਬਾ ਇਹਨਾਂ ਨੂੰ ਪਹਿਲਾ ਸੂਬੇਦਾਰ ਨਿਯੁਕਤ ਕਰਿਆ ਬਾਬਾ ਬੰਦਾ ਸਿੰਘ ਬਹਾਦਰ ਨੇ।
ਹੂੰ
ਹੂੰ ਜਿਹੜੇ ਮੁਗਲਾਂ ਦੇ ਵਿਰੁੱਧ ਹੋਰ ਵੀ ਜੰਗਾਂ ਹੋਈਆਂ ਤੀਆਂ, ਇਹਨਾਂ ਨੇ ਵਿਸ਼ੇਸ਼ ਭੂਮਿਕਾ ਨਿਭਾਈ ਉਹਦੇ ਵਿੱਚ।
ਇਤਿਹਾਸ ਬਾਈ ਇਹ। ਹੂੰ ਹੂੰ
ਇਹਦੇ ਬੇੜੀਆਂ ਵਿੱਚ ਜਕੜਿਆ ਹੀ ਆਪ ਨੇ ਕਈ ਮੁਗਲ ਅਧਿਕਾਰੀਆਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ।
ਹੂੰ
ਇਹ ਵੀ ਫਿਰ ਮਹਾਰਾਜ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਸ਼ਹੀਦ ਹੋ।
ਸ਼ਹੀਦ ਹੋ ਗਏ।
ਨੌ ਨੂੰ ਸ਼ਹੀਦ ਹੋਏ ਨੇ ਸਾਰੇ ਹਨਾ।
ਹਾਂ, ਬਾਬਾ ਬੰਦਾ ਸਿੰਘ ਬਹਾਦਰ
ਹੂੰ
ਹੂੰ
ਲੜਾਈ ਵਿੱਚ ਸ਼ਹੀਦ ਹੋਏ ਨੇ।
ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਧੱਕੇ ਨਾਲ ਫੜਿਆ ਨਾ ਇਹਨਾਂ ਨੇ।
ਹੂੰ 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 ਲਓ ਜੀ, ਹੁਣ ਅੱਛਾ ਉੱਧਰ ਵੀ ਹੈ ਜੀ।
ਇੱਕ ਆ ਵੀ ਰਹਿੰਦੀ।
ਨਹੀਂ, ਇਹ ਤਾਂ ਹੋ ਗਿਆ, ਹੋ ਗਿਆ ਦੀਦੀ।
ਨਹੀਂ ਨਹੀਂ ਹੋ ਅਲੀ ਸਿੰਘ, ਮਲੀ ਸਿੰਘ, ਮਾਲੀ ਸਿੰਘ, ਬਾਜ ਸਿੰਘ।
ਹਾਂ, ਉਹ ਉੱਧਰ ਜਾਣਾ ਰਹਿ ਗਿਆ। ਤੇ ਉੱਦਾਂ ਸਫਾਈ ਭਾਈ ਵਧੀਆ ਜੀ ਐਨ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਕਿਤੇ ਟਾਈਮ ਲੱਗਿਆ ਗੇੜਾ ਮਰਾ ਕੇ ਲੈ ਕੇ ਜਾਇਓ, ਬੱਚਿਆਂ ਨੂੰ ਇਤਿਹਾਸ ਦੱਸਿਓ। ਬਹੁਤ ਵਧੀਆ
ਕਹਿੰਦੇ ਨੀ ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।
ਇਤਿਹਾਸ ਲਿਖਿਆ ਹੋਇਆ ਇਹਨਾਂ ਨੇ। ਹਾਂ, ਬਿਲਕੁਲ ਬਿਲਕੁਲ।
ਉਹੀ ਗੱਲ ਹੋਈ ਵੀ ਆ, ਕਿਉਂਕਿ ਹੁਣ ਬੜੇ ਦੇਖੋ ਕੰਮ 'ਚ ਬਿਜ਼ੀ ਹੋਏ ਹੋਏ ਆ, ਵੀ ਇਹਨਾਂ ਨੂੰ ਕਿਆ ਛਲੇਰੂਆਂ ਨੂੰ ਕੁਛ ਪਤਾ।
ਹਾਂ, ਚਲੇ ਰੂ, ਸਹੀ ਗੱਲ।
ਉਹੀ ਤਾਂ ਗੱਲ ਆ, ਨਹੀਂ ਪਤਾ, ਨਹੀਂ ਨੌਲੇਜ ਹੈਗੀ।
ਹੂੰ
ਇੱਕ ਇੰਟਰਸਟ ਰੱਖਣਾ ਪੈਂਦਾ। ਹੁਣ ਮੈਂ ਸ਼ੁਰੂ ਤੋਂ ਇੰਟਰਸਟ ਰੱਖਿਆ ਵਾ ਵੀ ਥੋੜ੍ਹੀ ਥੋੜ੍ਹੀ ਉਹ ਚੀਜ਼ ਆ, ਪਰ ਪਤਾ ਹੋਵੇ, ਅਸੀਂ ਕਿਸੇ ਨੂੰ ਦੱਸਣ ਜੋਗੇ ਹੋ ਜਾਈਏ।
ਹੂੰ
ਅਸੀਂ ਉਹ ਗੁਰੂ ਦੀ ਧਰਤੀ ਦੇ ਉੱਤੇ ਪੈਦਾ ਹੋਏ ਹੋਏ ਆ ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਸ਼੍ਰੀ ਚਮਕੌਰ ਸਾਹਿਬ।
ਹੂੰ ਬਿਲਕੁਲ ਬਿਲਕੁਲ। ਹੂੰ
ਜਦ ਦੱਸਦੇ ਨਾ ਤੁਸੀਂ ਕਿੱਥੋਂ ਆਏ ਆ, ਜਦ ਅਸੀਂ ਕਹਿੰਦੇ ਸ਼੍ਰੀ ਚਮਕੌਰ ਸਾਹਿਬ ਤੋਂ, ਜਦੇ ਪਤਾ ਲੱਗ ਜਾਂਦਾ ਵੀ ਇੱਥੇ ਸ਼ਹੀਦਾਂ ਦੀ ਧਰਤੀ ਤੋਂ ਆਏ।
ਹੂੰ ਇਹ ਉਰੇ ਅੰਦਰ ਐਂਟਰੀ ਨਹੀਂ, ਉਹ ਮੈਂ ਕਿਹਾ ਵੀ ਦਿਖਾਵਾਂ ਤਾਂ ਸਹੀ ਕੀ ਕੁਛ ਆ ਅੰਦਰ ਮਾੜਾ ਜਿਹਾ।
ਇਸ ਵੇ ਨਾਟ ਐਂਟਰੀ।
ਅੱਛਾ, ਅੰਦਰ ਇਹ ਤਾਂ ਭਾਈ ਕੰਟੀਨ ਹੈ, ਇਹ ਤਾਂ ਕੰਟੀਨ ਹੈ।
ਉਧਰ ਨੂੰ ਆ, ਪਰਾਂ ਨੂੰ ਮੂੰਹ
ਹਾਂ, ਮੈਂ ਕਿਹਾ ਪਤਾ ਨਹੀਂ ਹੋਰ ਇਤਿਹਾਸ ਹੋਊਗਾ ਕੋਈ ਅੰਦਰ। ਲਓ ਜੀ, ਇੱਧਰ ਹੁਣ ਦੇਖਦੇ ਆਂ ਵੀ ਕਿਹਨਾਂ ਦਾ ਇਤਿਹਾਸ ਲਿਖਿਆ ਹੋਇਆ। ਲਓ ਭਾਈ।
ਇੱਧਰ ਉੱਪਰ
ਹੂੰ ਹਨੇਰਾ ਹੋਣ ਲੱਗ ਗਿਆ ਜੀ।
ਰਾਮ ਸਿੰਘ।
ਸਾਡੇ ਕੋਲ ਟਾਈਮ ਪੂਰਾ ਪੂਰਾ ਹੀ ਹੈ। ਤਕਰੀਬਨ ਮੇਰੇ ਖਿਆਲ ਨਾਲ
ਇੱਧਰ ਨੂੰ ਚੱਲਦੇ ਆ ਭਾਜੀ ਕੋਲ ਫਟਾਫਟ, ਟਾਈਮ ਵੀ ਬਹੁਤ ਹੁੰਦਾ ਵੇ।
ਪੰਦਰਾਂ
ਆਹ ਤੇ ਖਾਣਾ ਤਾਂ
ਮੇਰੇ ਖਿਆਲ ਨਾਲ ਪੰਦਰਾਂ ਕੁ ਮਿੰਟਾਂ ਤੱਕ ਹਨੇਰਾ ਹੋ ਜਾਣਾ।
ਭਾਈ ਬਾਜ ਸਿੰਘ ਦੇ ਭਾਈ ਸੀਗੇ
ਲਓ ਜੀ, ਭਾਈ ਰਾਮ ਸਿੰਘ ਜੀ,
ਭਾਈ ਰਾਮ ਸਿੰਘ ਜੀ ਵੀ ਭਾਈ ਬਾਜ ਸਿੰਘ ਦੇ ਭਾਈ
ਖਾਲਸਾ ਫੌਜ ਦੇ ਮਹਾਨ ਯੋਧੇ ਭਾਈ ਬਾਜ ਸਿੰਘ ਦੇ ਹੀ ਭਰਾ ਭਾਈ ਰਾਮ ਸਿੰਘ ਜੀ।
ਪ੍ਰਮੁੱਖ ਜਰਨੈਲ ਸੀ ਇਹਨਾਂ ਦੇ, ਇਹ ਵੀ ਉਹਨਾਂ ਨੇ ਸ਼ਹੀਦ।
ਹੂੰ ਸਟੈਚੂ ਬਾਈ ਬਹੁਤ ਵਧੀਆ ਬਣਾਏ ਹੋਏ ਆ ਜੀ। ਤੇ ਇਤਿਹਾਸ ਸੀਗਾ ਜੀ ਇਹ ਆਪਣੀ ਸਿੱਖ ਕੌਮ ਦਾ, ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ। ਹਾਂ, ਉੱਧਰ ਵੀ ਦੀਦੀ ਹੈ ਕੁਛ ਹੋਰ,
ਹਾਂ, ਉੱਥੇ ਤਾਂ ਇਸ ਤਰ੍ਹਾਂ ਹੀ ਘੁੰਮਣੇ ਨੂੰ ਹੈ, ਇਸ ਤਰ੍ਹਾਂ ਦੇ ਫੋਟੋ ਨਹੀਂ ਹੈਗੀਆਂ।
ਮਤਲਬ ਸਟੈਚੂ ਜਿਹੜੇ ਉਰੀ ਆ ਹਨਾ, ਤਸਵੀਰਾਂ ਜਿਹੜੀਆਂ ਬਣੀਆਂ ਹੋਈਆਂ।
ਹਾਂ।
ਤੇ
ਯਾਰ, ਤੂੰ ਤੇਰੀ ਤੇਰੀ ਟੀਮ ਕਿੱਥੇ ਤੁਰੀ ਫਿਰਦੀ ਹੈ, ਤੈਨੂੰ ਪਤਾ?
ਲਓ ਜੀ, ਬਾਕੀ ਤਾਂ ਹੁਣ ਉਰੇ ਘੁੰਮਣ ਫਿਰਨ ਨੂੰ ਹੈਗਾ, ਇਤਿਹਾਸ ਵੀ ਬੰਦਾ ਦੇਖ ਲੈਂਦਾ ਉਰੇ ਤੇ ਆਪਣਾ ਘੁੰਮ ਫਿਰ ਵੀ ਲੈਂਦਾ ਉਰੇ।
ਇਹ ਦੀਦੀ ਆ ਜਾ, ਝੂਟੇ ਲੈ ਲਈ।
ਉਰੇ ਹੁਣ ਝੂਲੇ ਵੀ ਹੈਗੇ ਆ ਜੀ, ਬੋਟਿੰਗ ਵੀ ਹੈਗੀ ਆ, ਖਾਣ ਪੀਣ ਨੂੰ ਵੀ ਮਿਲ ਜਾਂਦਾ ਸਮਾਨ ਅਗਰ ਕਿਸੇ ਨੇ ਕੋਈ ਸਵੇਰ ਦਾ ਆਇਆ ਵਾ, ਮਤਲਬ ਕਿਸੇ ਨੇ ਕੋਈ ਖਾਣਾ ਪੀਣਾ, ਕੰਟੀਨ ਹੈਗੀ ਆ। ਤੇ
ਆਹ ਲੈ ਕੇ ਦੇਖ ਜੈਸਮੀਨ ਝੂਟਾ।
ਲੈ ਭਾਈ ਹੁਣ ਇਹਨਾਂ ਨੂੰ ਝੂਟਿਆਂ ਦਾ ਪਾਉ ਆ ਗਿਆ। ਲੈ ਲੈ ਲੈ, ਸੁੱਖੀ ਕਿਤੇ ਘੱਟ ਆ ਦੱਸ।
ਪੰਗੇ ਲੈਣੇ ਚ ਮਜ਼ਾ ਆਉਂਦਾ।
ਜੈਸਮੀਨ ਨੇ ਤਾਂ ਹਾ ਲੈਣਾ ਭਾਈ ਸੌਖਾ।
ਚੱਲ ਦੀਦੀ,
ਇੱਧਰ ਕੌਣ ਬੈਠੂਗਾ, ਇੱਧਰ ਬੈਠਣੇ ਨੂੰ।
ਦੀਦੀ ਦੀਦੀ ਬੈਠੂਗੀ, ਦੀਦੀ
ਉਹ ਨਹੀਂ, ਮੇਰੀ ਗੱਲ ਸੁਣੋ, ਕੱਪੜੇ ਨਾ ਪੜਾ ਲਿਓ ਇੱਧਰ ਬੈਠਣੇ।
ਆ। ਨਹੀਂ ਨਹੀਂ, ਹੋ ਗਿਆ ਫ੍ਰੀ, ਹੋ ਗਿਆ ਫ੍ਰੀ। ਆ
ਆਹ ਫ੍ਰੀ ਹੋ ਗਿਆ। ਹਾਂ,
ਜਾ ਰਮਨ, ਤੂੰ ਜਾ।
ਦੀਦੀ ਨਾਲ ਬੈਠਣਾ ਮੈਂ ਤਾਂ।
ਉਧਰ ਉਹ ਨਹੀਂ ਨਾ ਹੈਗੀ ਸੀਟ ਜੀ, ਉਹਦੀ ਟੁੱਟੀ ਵੀ ਆ, ਮੈਂ ਤਾਂ ਕਹਿੰਦਾ ਕੱਪੜੇ ਪੜ ਜਾਣੇ।
ਦੀਦੀ ਰੁਕ ਜਾ ਦੀਦੀ, ਚੱਲ
ਹਾਂ ਲਓ ਝੂਟੇ।
ਦੀਦੀ, ਇੰਨਾ ਨਾ ਦੇ, ਮਿੱਠਾ ਮਿੱਠਾ ਦੇ ਦੀਦੀ, ਮਿੱਠਾ ਮਿੱਠਾ ਦੀਦੀ, ਮਿੱਠਾ ਮਿੱਠਾ ਦੇ।
ਦੀਦੀ ਦੀ ਉਹਦਾ ਵਿਚਾਰੀ ਦੀਆਂ ਲੱਤਾਂ ਹੀ ਨਹੀਂ ਥੱਲੇ ਲੱਗਦੀਆਂ, ਮੈਨੂੰ ਲੱਗਦਾ ਉਹਦੇ ਉੱਪਰ ਤੇ ਮੁੜ ਜਾਂਦੀ। ਦੀਦੀ ਦੀਆਂ ਲੱਤਾਂ ਥੱਲੇ ਲੱਗਣ ਨਹੀਂ ਦਿੰਦੀ।
ਉਹ ਦੇਖ ਦੂਆ।
ਜੈਸਮੀਨ ਚੁੰਨੀ ਚੱਕ, ਥੱਲੇ ਲਿਬੜਦੀ ਆ।
ਮਜ਼ਾ ਆਉਂਦਾ ਤੇ ਪੁਰਾਣੀ ਗੱਲਾਂ ਯਾਦ ਆਉਂਦੀਆਂ, ਬਚਪਨ ਯਾਦ ਆਉਂਦਾ। ਚਲੋ ਕੁਝ ਹੋਰ ਵੀ ਲੈ ਕੇ ਦੇਖਦੇ ਹਾਂ। ਦੇਖੋ ਇੱਕ ਮਿੰਟ,
ਉਹ ਵਾਲਾ ਵੀ ਫ੍ਰੀ ਹੋ ਗਿਆ ਉਧਰ। ਹੁਣ ਧਿਆਨ ਗਿਆ ਉਤਰਿਓ ਕਿਤੇ, ਇੱਕ ਪਹਿਲਾਂ ਨਾ ਉਤਰ ਜਿਓ ਕਿਤੇ, ਪੁੱਠੀ ਹੋ ਕੇ ਵੱਜਣ ਦੂਈ ਜਾਣੀ।
ਉਹ ਦੇਖ ਲੈ ਕੇ ਰੁਕ ਜਾ ਰਮਨ।
ਚੱਲਦਾ ਨਹੀਂ, ਚੱਲਦਾ ਕਾਹਦਾ ਨਹੀਂ?
ਘੁਮਾਉਣਾ ਪੈਂਦਾ ਦੀਦੀ ਇਹ, ਦੀਦੀ ਇੱਕ ਬੰਦਾ ਘੁਮਾਉਂਦਾ ਹੁੰਦਾ ਇਹਨੂੰ।
ਲੈ ਘੁੰਮਦਾ ਤਾਂ ਹੈਗਾ, ਕਹਿੰਦੀ ਚੱਲਦਾ ਨਹੀਂ। ਦੱਸ।
ਵੀ ਚੱਲਦਾ ਕੁਛ ਇਹ ਦੱਬ ਗਿਆ ਤਾਂ।
ਉਹ ਨਹੀਂ, ਕੁਛ ਨਹੀਂ ਹੁੰਦਾ, ਇੱਕ ਜਣੀ ਕਮਾਓ।
ਭਾਜੀ ਤੁਸੀਂ ਘੁਮਾ ਦਿਓ ਮਾੜਾ ਜਿਹਾ। ਉਹ ਆ ਜਾ ਛੇਤੀ, ਰੁਕ ਜਾ,
ਉਹ ਤੂੰ ਗਿਰ ਨਾ ਜਾਈ ਯਾਰ, ਅਟਕਦਾ ਜੀ ਫੇਰ ਹੋਣੀ ਕੋਈ ਪ੍ਰੋਬਲਮ, ਉਹ ਫੇਰ ਕੋਈ ਪ੍ਰੋਬਲਮ ਹੋਣੀ, ਰਹਿਣ ਦੋ।
ਅੜ ਕਰੇ ਆ।
ਰੁੜ ਗਿਆ। ਨਹੀਂ ਨਹੀਂ, ਅੜਦਾ ਅੜਦਾ ਈ, ਰਹਿਣ ਦੋ ਰਹਿਣ।
ਆ ਜਾ ਆ ਗਿਆ।
ਜਾ ਮੈਨੂੰ ਤਾਂ
ਉਹ ਕਿਆ ਕਰੀਏ ਹੁਣ, ਮੈਂ ਹੁਣ
ਆ ਦੂਏ ਪਰ ਲੰਬੇ ਆ।
ਚੱਕਰ ਤਾਂ ਹੁਣੀ ਆ ਰਹੇ।
ਮੈਂ ਹੁਣ ਝੂਲੇ ਸਵਾਰਦਾ ਕਿਤੇ, ਦੱਸ। ਕਹਿੰਦੀ ਮੈਂ ਤਾਂ ਆਹੀ ਲੈਣਾ। ਉਹ ਲੈ ਲਓ, ਬਥੇਰੇ ਝੂਲੇ ਆ
ਜੀ ਉਹ ਲੈ ਕੇ ਦਿਖਾਉਣੀ ਤੈਨੂੰ ਮੈਂ, ਖੜ ਜਾ।
ਮਨਵੀਰ, ਰਮਨ, ਤੂੰ ਮਨਵੀਰ ਨਾਲ ਲੈ ਲਾ।
ਅੱਗੇ, ਝੂਲੇ ਬਥੇਰੇ ਆ।
ਦੀਦੀ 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 ਦੀਦੀ, ਉਹ ਪਿੱਛੇ
ਇਹ
ਆਪਣਾ ਬਚਪਨ ਜੀਣਾ ਚਾਹੀਦਾ।
ਹਾਂ
ਪਹਿਲਾਂ ਛੋਟੀ ਜਿਹੀ ਬੱਚੀ ਦੇਖਿਓ, ਹੁਣ ਐਂਟਰੀ ਲਊਗੀ, ਹੁਣ ਇਹ ਰਸਤਾ ਸਾਫ਼ ਕਰੂਗੀ ਤਾਂ ਮੈਂ ਜਾਊਂਗੀ।
चलो
ਚੱਲ ਚੱਲ।
ਲਓ ਜੀ, ਬੱਚੀ ਲੱਗੀ ਭਾਈ ਝੂਲਾ ਲੈਣ।
चल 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 चल। क्या हुआ?
ਆਏ ਡਰ ਗਈ।
टूटा हुआ है ये।
ਉਹ ਡਰ ਗਈ ਵਿਚਾਰੀ।
हाँ वाकई टूटा हुआ है।
टूटा हुआ है सही में, सूट वगैरह फट जाएगा ना।
ਯਾ
नहीं टूटेगा, आपके वेट से जाओ, कुछ नहीं होगा।
ਉਹ ਹਾਂ।
नहीं, अरे मैं चलूँ साथ में? हम्म, चलो चलो मैं चलता हूँ साथ में, चलो चलो जाओ, मैं पकड़ाई आपको, छोड़ दूँ?
ਵੈਰੀ ਗੁੱਡ।
देखा, लगा पापा भी आ रहे हैं।
ਆ ਦੇਖ, ਪਾਪਾ ਵੀ ਆ ਗਏ। ਬੱਚੇ ਹੈ।
ਹੂੰ ਜੈਸਮੀਨ ਹੌਲੀ ਆਈ, ਹੌਲੀ ਛੱਡੀ ਕਿਤੇ ਇੱਥੇ ਥੱਲੇ ਆ ਕੇ ਸਿੱਧੀ ਹੋਣਾ। ਲੈ
Thank you ਮੇਰੇ ਫੈਨ, thank you.
ਲੈ
ਬਸ ਮੇਰਾ ਸਫ਼ਰ ਇੱਥੇ ਤੱਕ ਸੀ, ਹੁਣ ਆਪਾਂ ਅਗਲੇ ਬਲੌਗ 'ਚ ਮਿਲਦੇ ਆ।
ਲੈ,
ਮੇਰਾ ਸੂਟ ਪੜ ਜਾਣਾ ਨਵਾਂ ਨਵਾਂ, ਮੈਂ ਰਵਿੰਦਰ ਨੇ ਸੂਟ ਦਵਾਇਆ ਸਾਨੂੰ ਗਰੀਬਣੀਆਂ ਨੂੰ। ਹੈਂ।
ਉਹ ਉਰੇ ਨਾ ਅਸਲ ਵਿੱਚ ਆ ਦੇਖੋ ਉਰੇ ਸੂਟ, ਹਾਂ ਉਰੇ ਸੂਟ ਪਟਣੇ ਦਾ ਡਰ ਆ ਭਾਈ।
ਆ ਜਾ ਬਾਹਰ ਝੂਟੇ ਲਈਏ। ਮੈਂ ਉਹੀ ਕਹਿੰਦੀ ਆ, ਮੇਰਾ ਸੂਟ ਪਟ ਜਾਣਾ। ਹਾਂ ਹਾਂਜੀ ਫੈਨਸ, ਫਿਰ ਆਪਾਂ ਫਿਰ ਮਿਲਦੇ ਆ। Thank you.
ਚਲੋ ਠੀਕ ਆ ਜੀ, ਫੇਰ ਮਿਲਦੇ ਤੁਹਾਨੂੰ ਕਿਸੇ।
ਲੈ ਝੂਲੇ ਲੈਣੇ ਵਾਲੇ ਝੂਲੇ ਲੈਣੇ ਨੇ।
ਲੈਣੇ ਆ ਲੈ ਲਓ ਫੇਰ, ਲੈ ਲਓ। ਮੈਂ ਤਾਂ ਕਿਹਾ ਹੁਣ ਹਨੇਰਾ ਹੋਣ ਲੱਗ ਗਿਆ, ਮੈਂ ਕਿਹਾ ਵੀ ਹੁਣ ਕਲੋਜ਼ ਕਰ ਦਈਏ ਬਲੌਗ।
ਆ ਇੱਥੇ ਟੁੱਟਣਾ, ਇੱਥੇ ਟੁੱਟਣਾ ਨਾਟ ਆ ਕੇ। ਦੀਦੀ ਕਹਿੰਦੀ ਬਸ ਕਰ, ਨਟ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦਾ, ਇਹ ਦੀਦੀ ਦਾ ਮੇਰੇ ਪ੍ਰਤੀ ਕੰਸਰਟ ਹੈ, ਫਿਕਰ ਹੈ ਕਿ ਦੀਦੀ ਮੇਰੀ ਬੇਇੱਜ਼ਤੀ ਕਰਦੀ ਹੈ ਵੀ ਤੇਰੇ ਚੱਪਲ
ਦੀਦੀ ਨੂੰ ਫਿਕਰ ਆ ਤੇਰੀ। ਹੂੰ ਹੂੰ ਨਾ ਨਾ ਬੇਇੱਜ਼ਤੀ
ਨਹੀਂ ਠੀਕ ਹੈ, ਲਾਟ ਆ
ਜਾਂਦੇ ਆ ਗਏ।
ਨਹੀਂ,
ਕੇ ਥੱਲੇ ਗਿਰ ਗਈ, ਪੱਤਾ ਦੇਖ ਲੈ ਕਿਹੋ ਜਿਹਾ।
ਕੁਛ ਨਹੀਂ।
ਫਿਕਰ ਹੁੰਦੀ ਆ ਫਿਕਰ।
ਮੇਰੀ ਗੱਲ ਸੁਣੋ, ਆਪਾਂ ਕਿਹੜੀ ਧਰਤੀ ਪਰ ਖੜੇ ਆ? ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ।
ਹਾਂ
ਅੰਨੇ ਜ਼ੁਲਮ ਸਹਿ ਕੇ ਜਿਨ੍ਹਾਂ ਨੇ ਆਪਣੇ ਪੁੱਤਰ ਦੀ ਮਤਲਬ ਮੌਤ ਵੀ ਆਪਣੀ ਅੱਖਾਂ ਨਾਲ ਦੇਖੀ ਆ, ਉਹਨਾਂ ਦੇ ਪੁੱਤਰ ਅਸੀਂ, ਦੇਖ ਲਓ ਹਨਾ। ਹੁਣ ਵਾਰੀ ਹੈਗੀ ਸਾਡੀ ਦੀਦੀ ਦੀ, ਹੁਣ ਦੀਦੀ
ਹੂੰ ਝੂਲਾ ਦੀਦੀ ਲਾਉਂਗੇ।
ਆਪਾਂ ਹੀ ਮੜ ਜੇ ਨਿਆਣੇ thank you ਕਰਨਾ ਚਾਹੁੰਦੇ।
ਮਾਮੇ ਤੁਹਾਡੇ thank you, ਤੁਸੀਂ ਉਰੇ ਲੈ ਕੇ ਆਏ ਸਾਨੂੰ ਘੁਮਾਉਣੇ ਲਈ।
ਅੱਛਾ ਚੱਲ ਕੋਈ ਨੀ ਕੋਈ ਨੀ ਭਾਈ।
ਮਾਮੇ ਤੁਹਾਡਾ thank you, ਤੁਸੀਂ ਮੈਨੂੰ ਵੀ ਉਰੇ ਘੁਮਾਉਣੇ ਲੈ ਕੇ ਆਏ।
ਮਾਮੇ ਉਹ। ਅਹ ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਦੀਦੀ ਨੂੰ ਘੁਮਾਉਣ ਲੈ ਕੇ ਆਏ।
ਦੱਸ। ਹਾਂ ਅੱਛਾ ਠੀਕ ਆ ਠੀਕ ਆ।
ਉਹ ਤਾਂ ਦੇਖ ਲਓ, ਮਾਂ ਪੁੱਤ ਦੋਨੇ।
ਉਹ ਦੇਖ ਹਾਂ ਪੁੱਤ ਲੱਗਿਆ ਵਾ ਭਾਈ।
ਮੇਰਾ ਪੁੱਤ ਝੂਟੇ ਦੇ ਰਿਹਾ, ਦੇਖ ਲਓ।
ਬਿਲਕੁਲ ਬਿਲਕੁਲ ਹਾਂ।
ਯਾਰ ਹਟ ਜਾ।
ਉਹ ਸੱਟ ਨਾ ਖਾ ਲਈ ਯਾਰ, ਤੂੰ ਗਾਹਾਂ ਪਿੱਛੇ ਰਹਿ।
ਚਲੋ ਫਿਰ ਚੱਲੀਏ, ਹੁਣ ਹਨੇਰਾ ਹੁੰਦਾ।
ਚਲੋ ਜੀ।
ਹੂੰ ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ। Thank you so ਮੱਚ, ਇੰਨਾ ਜ਼ਿਆਦਾ ਤੁਸੀਂ ਪਿਆਰ ਕੀਤਾ ਹਨਾ। ਬਾਕੀ ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ ਜੀ, ਠੀਕ ਹੈ।
ਆਪਾਂ ਬਾਅਦ ਚ ਜਾਂਦੇ ਮਨਵੀਰ।
ਤੇ ਹੁਣ ਬਹੁਤ ਗੱਲਾਂ ਇਹੋ ਜਿਹੀਆਂ ਹੋਣਗੀਆਂ ਵੀ ਬਾਬਿਆਂ ਬਾਰੇ ਦੱਸ ਦਈਏ, ਸਿਰ ਨਹੀਂ ਢੱਕਿਆ ਬਾ, ਇਦਾਂ ਨਹੀਂ, ਉਦਾਂ ਨਹੀਂ, ਉਦਾਂ ਨਹੀਂ, ਪਰ ਮੈਨੂੰ ਇਹ ਸੀ ਵੀ ਜਾੜਾ ਮਾੜਾ ਮੋਟਾ ਗਿਆਨ ਹੈਗਾ, ਆਪਾਂ ਸ਼ੇਅਰ ਕਰੀਏ, ਠੀਕ ਆ। ਚਲੋ ਜੀ, ਠੀਕ ਆ, ਓਕੇ ਫਿਰ ਬਾਏ ਬਾਏ।